ੀਤੀ ਰਾਤ ਫਲੋਰ ਦੇ ਨਜ਼ਦੀਕੀ ਪਿੰਡ ਕਲਪੁਰ ਵਿਖੇ ਇੱਕ ਨੌਜਵਾਨ ਤੇ ਕੁਝ ਨੌਜਵਾਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜ਼ਖਮੀ ਨੌਜਵਾਨ ਨੂੰ ਲੁਧਿਆਣਾ ਦੇ ਨਿੱਜੀ ਹਸਪਤਾਲ ਵਿਖੇ ਇਲਾਜ ਲਈ ਲਿਜਾਂਦੇ ਸਵੇ ਰਸਤੇ ਵਿੱਚ ਹੀ ਮੌਤ ਹੋ ਗਈ ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਉਹ ਆਪਣੇ ਘਰ ਵਿੱਚ ਬੈਠ ਤੇ ਲੰਮਾ ਪਿਆ ਹੋਇਆ ਸੀ ਕਿ ਉਸ ਨੂੰ ਇੱਕ ਫੋਨ ਆਇਆ ਜਦੋਂ ਉਹ ਉੱਠ ਕੇ ਬਾਹਰ ਚਲਾ ਗਿਆ ਸਾਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਸਦੀ ਕਿਸੇ ਨਾਲ ਲੜਾਈ ਹੋਈ ਹੈ ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ ਤਾਂ ਉਸਦੀ ਮੌਤ ਹੋ ਗਈ। ਉਸ ਦੀ ਮਾਤਾ ਨੇ ਦੱਸਿਆ ਕਿ ਮੇਰਾ ਇੱਕ ਪੁੱਤ ਪਹਿਲਾ ਮੁਖ ਗਿਆਸੀ ਤੇ ਹੋਣ ਇਸ ਨੂੰ ਵੀ ਨਾਲ ਦੇ ਪਿੰਡ ਦੇ ਨੌਜਵਾਨਾਂ ਨੇ ਆ ਕੇ ਮਾਰ ਦਿੱਤਾ ਜਦੋਂ ਇਸ ਮਾਮਲੇ ਵਿੱਚ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਪਿੰਡ ਅਕਲਪੁਰ ਦੇ ਗੇਟ ਦੇ ਨਾਲ ਬਣੀ ਦੁਕਾਨ ਦੇ ਵਿੱਚ ਜਰਦਾਰ ਸਿੰਘ ਤਾਰੂ ਨਾਮ ਦਾ ਸ਼ਖਸ ਬੈਠਾ ਸੀ ਤੇ ਉਸ ਨੂੰ ਕੁਝ ਨੌਜਵਾਨਾਂ ਨੇ ਆ ਕੇ ਤੇਜ਼ ਧਾਰ ਹਥਿਆਰਾਂ ਨਾਲ ਵੱਢ ਟੁਕ ਕਰ ਦਿੱਤੀ ਜਿਸ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਉਸ ਨੂੰ ਤੁਰੰਤ ਲੁਧਿਆਣਾ ਦੇ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ ਪਰ ਰਸਤੇ ਵਿੱਚ ਉਸ ਨੇ ਦਮ ਤੋੜ ਦਿੱਤਾ ਉਹਨਾਂ ਨੇ ਦੱਸਿਆ ਕਿ ਇਸ ਦੀ ਸੂਚਨਾ ਤੁਰੰਤ ਖਾਣਾ ਫਲੋਰ ਨੂੰ ਦੇ ਦਿੱਤੀ ਮੌਕੇ ਤੇ ਐਸਆਈ ਸੁਖਦੇਵ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਇਸ ਮੌਕੇ ਸਾਬਕਾ ਸਰਪੰਚ ਪਰਮਜੀਤ ਸਿੰਘ ਨੇ ਕਿਹਾ ਹੈ ਕਿ ਪ੍ਰਸ਼ਾਸਨ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਅਗਰ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਆਉਣ ਵਾਲੇ ਸਮੇਂ ਵਿੱਚ ਫਲੋਰ ਨੈਸ਼ਨਲ ਹਾਈਵੇ ਤੇ ਭਾਰਤੀ ਕਿਸਾਨ ਯੂਨੀਅਨਾਂ ਨੂੰ ਨਾਲ ਲੈ ਕੇ ਪੱਕੇ ਤੌਰ ਤੇ ਧਰਨਾ ਲਾਇਆ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ ਜਦੋਂ ਘਟਨਾ ਸੰਬੰਧੀ ਥਾਣਾ ਫਲੋਰ ਦੇ ਐਸਐਚਓ ਸੰਜੀਵ ਕਪੂਰ ਨਾਲ ਸੰਪਰਕ ਕੀਤਾ ਉਹਨਾਂ ਨੇ ਦੱਸਿਆ ਕਿ ਜੱਗਤਾਰ ਸਿੰਘ ਦੇ ਪਤਨੀ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਤੇ આરોપી ਅੰਦੀਪਾਲ ਕਰਕੇ ਜਲਦ ਕਾਬੂ ਕੀਤੇ ਜਾਣਗੇ ਜੀ ਮਾਤਾ ਜੀ ਕੀ ਨਾਮ ਹੈ ਤੁਹਾਡਾ ਗੱਦੋ ਮਾਤਾ ਕੀ ਹੋਇਆ ਪਤਾ ਲੱਗਾ ਨੌਜਵਾਨ ਦੀ ਮੌਤ ਹੋ ਗਈ ਕੋਈ ਕੋਈ ਲੜਾਈ ਝਗੜਾ ਹੋਇਆ ਤੇ ਮੇਰਾ ਸੁਪਨਿਆ ਕੋਈ ਚਾਹੀਦਾ ਰੋਟੀ ਖਾ ਕੇ ਰਿਆ ਕਿ ਰੋਟੀ ਖਾਦੀ ਰੋਟੀ ਖਾ ਖੋਟੀ ਕੋਈ ਫੋਨ ਕੀਤਾ ਕੌਣ ਕੀਤਾ ਫੋਨ ਕੀਤਾ ਬਈ ਇੱਧਰ ਨੂੰ ਆਇਓ ਉਹਨੂੰ ਪਤਾ ਨਹੀਂ ਕਿ ਮੇਰੇ ਨਾਲ ਲੜਾਈ ਕਰਨੀ ਜਾਂ ਮੇਰੇ ਨਾਲ ਕਿਸੇ ਨਾਲ ਜਿਹੜਾ ਜਿਹਨੇ ਸੱਦਿਆ ਸੀ ਆਪ ਪਰੇ ਹੋ ਗਿਆ ਇਹ ਮੂਰਤ ਹਾਂ ਉਹ ਕੋਈ ਦੀ ਕੋਈ ਲੜਾਈ ਨਹੀਂ ਸੀ ਕੁੱਤੇ ਤੇ ਸੁੱਤਾ ਪਿਆ ਕੱਪੜੇ ਉਹਦੇ ਲਾਈਵ ਦੇਖੋ ਬਤ ਮੇਰਾ ਟੰਡਾ ਮੱਕ ਵੀ ਅਸੀਂ ਇਹ ਵੀ ਚਲੇ ਗਿਆ ਦੋ ਨਿੱਕੇ ਨਿੱਕੇ ਬੱਚੇ ਆ ਮੈਲ ਇਹ ਮਾਂ ਆ ਨਗਰ ਮੇਰੇ ਨਾਲ ਆ ਹਾਂ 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 ਚਾਹੀਦਾ ਹਾਂ ਚਾਹੀਦਾ ਹਾਂਜੀ ਸਰਪੰਚ ਸਾਹਿਬ ਪਿੰਡ ਦੇ ਕਾਫੀ ਲੋਕ ਇਕੱਠੇ ਹੋਏਗਾ ਪੁਲਿਸ ਵੀ ਆਈ ਆ ਕੀ ਸਾਰਾ ਮਾਮਲਾ ਇੱਦਾਂ ਜੀ ਆਇਆ ਬਾਪਾ ਜੀ ਨੂੰ ਸੂਚਿਤ ਕੀਤਾ ਜਾਂਦਾ ਰਾਤ ਸਾਡੇ ਪਿੰਡ ਝਗੜਾ ਹੋਇਆ ਇੱਥੇ ਸਟੇਡੀਅਮ ਦੇ ਲਾਗੇ ਦੁਕਾਨ ਆ ਫਿਰ ਝਗੜਾ ਹੋਇਆ ਨੌਜਵਾਨਾਂ ਦਾ ਬਗਾਪੁਰ ਦੇ ਨੌਜਵਾਨ ਮੁੰਡੇ ਸੀ ਜਿਹੜਾ ਅਕਲਪੁਰ ਦੇ ਮੁੰਡਾ ਤਾਰੂ ਆ ਤੇ ਜਗਤਾਰ ਸਿੰਘ ਤਾਰੂ ਉਹਦੇ ਸੱਟਾਂ ਜਿਆੜੀਆਂ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਡੀ ਐਮ ਸੀ ਲੈ ਗਿਆ ਸੀ ਰਸਤੇ 'ਚ ਹੋ ਗਈ ਪਤਾ ਨਹੀਂ ਆ ਤੇ ਡੀ ਐਮ ਸੀ ਗਾਇਬ ਹੋ ਗਈ ਆ ਇਸ ਕਰਕੇ ਸਾਰਾ ਪਿੰਡ ਦੇ ਵਿੱਚ ਸੋ ਗਿਆ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ਪੁਰ ਬੜੇ ਸ਼ਰਧਾਪੂਰਵਕ ਨੇ ਨਗਰ ਨੇ ਮਨਾਉਣਾ ਸੀ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ ਸੀ ਉਹ ਵੀ ਅੱਗੇ ਕਰ ਦਿੱਤਾ ਸਾਰਾ ਪਿੰਡ ਬਹੁਤ ਸੋ ਵਿਲ ਟੂ ਬਿਹਾ ਉਸ ਤੋਂ ਪਹਿਲਾਂ ਇਹ ਜਿਹੜਾ ਵੱਡਾ ਭਰਾ ਜਿਹੜਾ ਇਟਲੀ ਦੇ ਵਿੱਚ ਹੋਈ ਦੈਟਸੋ ਉਹ ਐਕਸੀਡੈਂਟ ਕਾਰਨ ਅੱਜ ਇਸ ਘਰ ਦੇ ਵਿੱਚ ਵਿਹਾਰਾ ਨਹੀਂ ਪੈ ਗਿਆ ਬਹੁਤ ਜ਼ਿਆਦਾ ਮਾਰਾ ਹੋਇਆ ਸਾਰਾ ਨਗਰ ਸੋਗ ਬਣਾ ਰਿਹਾ ਇਹ ਲੜਾਈ ਕਦੋਂ ਹੋਈ ਇਹਨਾਂ ਦੀ ਲੜਾਈ ਰਾਤ ਜੀ 7:00 ਵਜੇ 7:30 ਵਜੇ ਦੇ ਕਰੀਬ ਹੋਈ ਆ ਇੱਥੇ ਆਂਡੇ ਮੀਟ ਦੀ ਦੁਕਾਨ ਆ ਉੱਥੇ ਝਗੜਾ ਹੋਇਆ ਆ ਉੱਥੇ ਕੰਮ ਵੱਧ ਗਿਆ ਕਿੰਨੀ ਕੁ ਮੁੰਡੇ ਦੀ ਉਮਰ ਕਿੰਨੀ ਕਿਹਾ ਮੁੰਡੇ ਦੀ ਜਿਹੜੀ 44 43 ਸਾਲ ਦੀ ਸੀ ਮੇਰਾ ਵੀਰ ਵਧੀਆ ਮੁੰਡਾ ਸੀ ਚਲੋ ਪਹਿਲਾਂ ਨਸ਼ਾ ਨਸ਼ਾ ਕਰਦਾ ਸੀ ਹੁਣ ਕਾਰ ਸੁਧਰਿਆ ਸੀ ਫੈਮਲੀ ਚ ਕੌਣ ਕੌਣ ਹੈ ਫੈਮਲੀ ਇੱਥੇ ਦੀ ਮਾਤਾ ਹੈ ਇੱਕ ਉਹਦੀ ਵਾਈਫ ਹੈ ਦੋ ਛੋਟੇ ਬੱਚੇ ਆ ਪਿਤਾ ਵੀ ਹੈ ਨਹੀਂ ਉਹ ਤੇ ਇੱਕ ਬ੍ਰਦਰ ਇਟਲੀ ਗਿਆ ਸੀ ਆ ਪੇੜੋ ਜੀ ਰੋਟੀ ਲਈ ਉੱਥੇ ਐਕਸੀਡੈਂਟ ਹੋ ਕੇ ਉਹ ਮਰ ਗਿਆ ਕੋਈ ਲੜਾਈ ਦਾ ਕਾਰਨ ਪਤਾ ਨਹੀਂ ਲੜਾਈ ਦਾ ਕਾਰਨ ਜੇ ਨਹੀਂ ਤਾਂ ਪੁਲਿਸ ਆਈ ਆ ਉਹਨਾਂ ਨੂੰ ਜਾਣਕਾਰੀ ਦਿੱਤੀ ਸਾਰੇ ਪਿੰਡ ਨੇ ਤਵਦੀਸ਼ ਕਰ ਰਹੀ ਆ ਜੋ ਤਵਦੀਸ਼ ਦੇ ਸਾਹਮਣੇ ਆਊਗਾ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਨਹੀਂ ਕਰਨਗੇ ਤਾਂ ਸਾਰਾ ਪਿੰਡ ਇੱਕ ਮੁੱਠ ਹੋ ਕੇ ਧਰਨਾ ਲਗਾਇਆ ਜਾਵੇਗਾ ਜੇ ਤਾਂ ਤੁਸੀਂ ਦੱਸਿਆ ਬਖਾਪੁਰ ਦੇ ਬੰਦੇ ਆ ਕੋਈ ਪਛਾਣ ਵੀ ਹੈਗੀ ਹੈ ਪਛਾਣ ਉਹ ਮੁੰਡੇ ਜਿਹੜੇ ਨਾਲ ਹੋਰ ਵੀ ਸੀਗੇ ਉੱਥੇ ਬੈਠੇ ਉਨੇ ਪਛਾਣ ਕਰਕੇ ਪੁਲਿਸ ਨੂੰ ਦੱਸਿਆ ਉਹ ਪੁਲਿਸ ਜੋ ਵੀ ਕਾਰਵਾਈ ਅਫਸਰਾਂ ਦੇ ਵਿੱਚ ਧਿਆਨ ਦੇ ਵਿੱਚ ਲਿਆਂਦੀ ਆ ਜੇ ਨਾ ਕਾਰਵਾਈ ਨਹੀਂ ਕਰੇਗੀ ਫਿਰ ਨੈਸ਼ਨਲ ਹਾਈਵੇ ਜੀ ਲੋੜ ਪਈ ਤਾਂ ਮੈਂ ਭਾਰਤੀ ਕਿਸਾਨ ਜੁਨੇ ਅਤੇ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਜਿੱਥੇ ਬੰਦੀ ਨੂੰ ਨਾਲ ਲੈ ਕੇ ਤੇ ਨਗਰ ਨੂੰ ਨਾਲ ਲੈ ਕੇ ਧਰਨਾ ਵੀ ਲਗਾਇਆ ਜਾਵੇਗਾ ਨਹੀਂ ਕੋਈ ਕਾਰਵਾਈ ਹੋਊਗੀ ਅਸੀਂ ਪਰਿਵਾਰ ਨੂੰ ਪੂਰਾ ਨਗਰ ਸਾਰਾ ਇਕੱਠ ਹੋ ਕੇ ਇਨਸਾਫ ਦਵਾਵਾਂਗੇ ਸਰ ਇੱਕ ਬੀਤੀ ਰਾਤ ਅਕਲਪੁਰ ਵਿਖੇ ਕੋਈ ਲੜਾਈ ਝਗੜਾ ਹੋਇਆ ਉਸ ਦੇ ਵਿੱਚ ਜਿਹੜਾ ਪਤਾ ਲੱਗਾ ਕਿ ਨੌਜਵਾਨ ਨੂੰ 23 ਧਾਰ ਹਤਿਆਰਾਂ ਨਾਲ ਵੱਢਿਆ ਤੇ ਉਸ ਦੀ ਮੌਤ ਹੋ ਗਈ ਕੀ ਸਾਰਾ ਮਾਮਲਾ ਅ ਕੱਲ ਰਾਤ ਲੇਟ ਨਾਈਟ ਸੰਨ ਇੱਕ ਇਨਫਾਰਮੇਸ਼ਨ ਡੀ ਐਮ ਸੀ ਨੂੰ ਦਾ ਅਨੁਦਰੀ ਰਿਸੀਵ ਹੋਈ ਹੈ ਕਿ ਜਿਹੜਾ ਜਗਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਅਕਲਪੁਰ ਇਹਦੀ ਅਸਾਲਟ ਕੇਸ ਦੇ ਵਿੱਚ ਡੈਥ ਹੋਈ ਹੈ ਜੋ ਉਸ ਵੇਲੇ ਮਾਰਨਿੰਗ ਅਸੀਂ ਉੱਥੇ ਜਾ ਕੇ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਤੇ ਗੱਲ ਤਸਦੀਕ ਹੋਈ ਕਿ ਜਿਹੜਾ ਜਗਤਾਰ ਸਿੰਘ ਹੈ ਜੋ ਕਿ ਅਕਲਪੁਰ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਸੀਮਾ ਦੇ ਬਿਆਨ ਕਲਮਬੰਦ ਕੀਤੇ ਤੇ ਬਿਆਨਾਂ ਦੇ ਮੁਤਾਬਕ ਪੰਜ ਦੋਸ਼ੀ ਜੋ ਕਿ ਨਾਮਿਨੇਟ ਹੋਏ ਨੇ ਰਾਜਵੀਰ ਸਿੰਘ ਅਜਵਿੰਦਰ ਸਿੰਘ ਅਮਰਿਤਪਾਲ ਸਿੰਘ ਰਵਿੰਦਰ ਸਿੰਘ ਤੇ ਲਖਮੀਰ ਸਿੰਘ ਇਹ ਸメਤ ਹੋਰਣ ਬਛਾਤੇ ਵਿਅਕਤੀ ਸੀਗੇ ਜਿਨ੍ਹਾਂ ਨੇ ਮਾਰੂਥਿਆ ਰਣਾ ਲੈ ਸੋਕੇ ਨਾ ਇੱਕ ਤਾਂ ਪਿੰਡ ਦਾ ਹੀ ਮੁੰਡਾ ਸੀ ਤਜਿੰਦਰ ਸਿੰਘ ਅਲੀਸ ਗੋਲੀ ਪੁੱਤਰ ਆਤਮਾ ਸਿੰਘ ਅਕਲਪੁਰ ਦਾ ਇਹ ਬੈਠਾ ਸੀ ਇਕਬਾਲ ਸਿੰਘ ਦੀ ਦੁਕਾਨ ਤੇ ਤੇ ਉੱਥੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਤੇ ਤੇਜਿੰਦਰ ਸਿੰਘ ਨੇ ਕੁਟਮਾਰ ਕਰ ਰਿਹਾ ਸੀਗੇ ਇੰਨੇ ਜਗਤਾਰ ਸਿੰਘ ਨੂੰ ਬੁਲਾ ਲਿਆ ਤੇ ਨਾਨੇ ਜਗਤਾਰ ਸਿੰਘ ਤੇ ਤੇਜਿੰਦਰ ਸਿੰਘ ਦਾ ਕੁਟਮਾਰ ਕੀਤੀ ਜੋ ਜਗਤਾਰ ਸਿੰਘ ਦੇ ਕੁਟਮਾਰ ਥੋੜੀ ਜ਼ਿਆਦਾ ਹੋ ਗਈ ਜਿਸ ਕਰਕੇ ਇਹ ਦੇ ਸੱਤ ਸੱਟ ਵਜੀਆਂ ਦੋ ਬਲੰਡ ਸੱਟਾਂ ਵਜੀਆਂ ਇਹ ਦੇ ਸੱਤ ਕੋਈ ਰੌਟ ਮਾਰੀ ਇਸ ਕਰਕੇ ਇਹ ਦੀ ਉਥੇ ਮੌਕੇ ਤੇ ਬੇਸੂਦ ਹੋ ਗਿਆ ਸੀ ਜਿਹਨੂੰ ਸਿਵਲ ਹਸਪਤਾਲ ਫਲੋਰ ਦੇ ਪਰਿਵਾਰ ਨੇ ਦਾਖਲ ਕਰਾਇਆ ਸੀ ਤੇ ਫਿਰ ਉਹਨੂੰ ਡੀ ਐਫ ਸੀ ਰੈਫਰ ਕੀਤਾ ਜਿੱਥੇ ਉਹਦੀ ਮੌਤ ਹੋ ਗਈ ਸੀ ਰਸਤੇ 'ਚ ਤੇ ਇਸ ਬੰਦੇ ਅਸੀਂ ਮੁਕੱਦਮਾ ਨੰਬਰ 7 ਅਦੀਨਤਾਰਾ ਅ ਆਪਣਾ 103 ਜਿਮਨ 2 ਬੀਐਨਐਸ 64 ਜਿਮਨ 2 ਬੀਐਨਐਸ 192 ਜਿਮਨ 3 ਬੀਐਨਐਸ ਤੇ 190 ਬੀਐਨਐਸ ਤੇ ਦਾ ਦਰਜਾ ਕੀਤਾ ਜੋ ਕਿ ਮਰਡਰ ਦੀ ਸੈਕਸ਼ਨਸ ਹੈ ਤੇ ਇਸ ਸੰਬੰਧੀ ਸਰਡੇਬਲੂ ਰੇਟ ਕੀਤੀ ਜਾ ਰਹੀ ਤੇ ਜਲਦੀ ਹੀ ਸਰਦੋਸ਼ਣ ਕਾਬੂ ਕਰ ਲਿਆ ਜਾਏਗਾ